ਸਮਾਣਾ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਵੋਟਾਂ ਦੀ ਗਿਣਤੀ ਪਬਲਿਕ ਬੀਐਡ ਕਾਲਜ ਵਿੱਚ ਸ਼ੁਰੂ ਹੋਣੀ। ਇਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਇਹ ਜਿਹੜਾ ਪਬਲਿਕ ਕਾਲਜ ਆਫ ਐਜੂਕੇਸ਼ਨ ਹੈ, ਇੱਥੇ ਵੋਟਾਂ ਦੀ ਗਿਣਤੀ ਹੋਣੀ ਹੈ ਔਰ ਜਿਹੜੇ ਗਿਣਤੀ ਕਰਨ ਵਾਲੇ ਕਰਮਚਾਰੀ ਹੈ, ਜਿਹੜੇ ਚੋਣ ਕਮਿਸ਼ਨ ਵੱਲੋਂ ਲਾਏ ਗਏ, ਤੁਸੀਂ ਦੇਖੋ ਕੜੀ ਸੁਰੱਖਿਆ ਦੇ ਵਿੱਚ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਕੋਈ ਵਿਅਕਤੀ ਇੱਥੇ ਅੰਦਰ ਜਿਹੜਾ ਹੈ, ਉਸਕੀ ਸਾਰੀ ਤਹਿਕੀਕਾਤ ਪੁਲਿਸ ਕਰ ਰਹੀ ਹੈ। ਪੁਲਿਸ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਹੈ ਔਰ ਤੁਸੀਂ ਉਸਕੇ ਹਿਸਾਬ ਨਾਲ ਜੇ ਤੁਹਾਡੇ ਕੋਲ ਕੋਈ ਪਰਮਿਸ਼ਨ ਹੈ ਤਾਂ ਹੀ ਤੁਸੀਂ ਅੰਦਰ ਦਾਖਲ ਹੋ ਸਕਦੇ ਹੋ। ਔਰ 8 ਵਜੇ ਇੱਥੇ ਜਿਹੜੀ ਵੋਟਾਂ ਦੀ ਗਿਣਤੀ ਹੈ ਸ਼ੁਰੂ ਹੋ ਜਾਣੀ ਹੈ ਔਰ ਇਸ ਦੇ ਨਾਲ ਨਾਲ ਪਾਤੜਾਂ ਬਲਾਕ ਦੀ ਗਿਣਤੀ ਕਿਰਤੀ ਕਾਲਜ, ਜਿਹੜਾ ਸਰਕਾਰੀ ਕਾਲਜ ਪਾਤੜਾਂ ਦਾ ਹੈ, ਉੱਥੇ ਪਾਤੜਾਂ ਬਲਾਕ ਦੀ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੀ ਵੋਟਾਂ ਦੀ ਗਿਣਤੀ ਹੋਣੀ ਹੈ।
ਕਾਊਂਟਿੰਗ ਪ੍ਰੋਸੀਜਰ ਦੇਖੋ ਸ਼ੁਰੂ ਹੋ ਗਿਆ ਹੈ ਤੇ ਜਿਹੜੇ ਕੰਟੈਸਟੈਂਟ ਨੇ, ਉਹਨਾਂ ਨਾਲ ਜਿਹੜਾ ਹੈ ਪੋਲਿੰਗ ਏਜੰਟ, ਜਿਸ ਨੂੰ ਵੀ ਐਂਟਰੀ ਅਲਾਉਡ ਹੈ, ਜਿਸ ਕੋਲ ਆਈਡੀ ਕਾਰਡ ਹੈਗਾ, ਉਹਦੀ ਐਂਟਰੀ ਅਸੀਂ ਅਲਾਉ ਕਰ ਰਹੇ ਹਾਂ। ਬਾਕੀ ਕੋਈ ਵੀ ਅਨਆਥੋਰਾਈਜ਼ਡ ਐਂਟਰੀ ਅਸੀਂ ਅਲਾਉ ਨਹੀਂ ਕਰ ਰਹੇ ਹਾਂ ਤੇ ਪੀਸਫੁਲੀ ਅਸੀਂ ਕਾਊਂਟਿੰਗ ਪ੍ਰੋਸੀਜਰ ਨੂੰ ਪੂਰਾ ਕਰਾਵਾਂਗੇ ਤੇ ਜਿਹੜਾ ਹੈ ਨਿਸ਼ਪੱਖ ਤਰੀਕੇ ਨਾਲ ਜਿਹੜਾ ਹੈ ਪੂਰਾ ਇਲੈਕਸ਼ਨ ਪ੍ਰੋਸੀਜਰ ਅਸੀਂ ਕਰਾਵਾਂਗੇ। ਇੰਤਜ਼ਾਮ ਤੁਸੀਂ ਦੇਖ ਰਹੇ ਹੋ, ਅਸੀਂ ਪੂਰੀ ਬੈਰੀਕੇਡਿੰਗ ਕੀਤੀ ਹੋਈ ਹੈ, ਡੀਐਫਐਮਡੀ, ਐਚਐਚਐਮਡੀ ਚੈਕਿੰਗ ਸਟਾਫ ਕੋਲੇ ਹੈਗਾ ਹੈ ਤੇ ਡਿਪਲੋਇਮੈਂਟ ਵੀ ਅਸੀਂ ਰਿਜ਼ਰਵ ਫੋਰਸਸ ਨਾਲ ਪੂਰਾ ਕੀਤਾ ਹੋਇਆ ਹੈ ਤੇ ਅਸੀਂ ਹਰ ਸਿਚੁਏਸ਼ਨ ਲਈ ਪੂਰੀ ਤਰ੍ਹਾਂ ਤਿਆਰ ਹਾਂ ਤੇ ਪੂਰੀ ਤਰ੍ਹਾਂ ਪੀਸਫੁਲੀ ਕਰਾਵਾਂਗੇ।